ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਅੱਜ ਦੀ ਵੀਡੀਓ ਨਾ ਕਮਾਲ ਹੋਣ ਵਾਲੀ ਆ। ਕਮਾਲ ਐਵੇਂ ਹੋਣ ਵਾਲੀ ਆ ਵੀ ਜਿਹੜੇ ਭਰਾ ਮੈਨੂੰ ਪਹਿਲਾਂ ਪਹਿਲਾਂ ਮੈਂ ਗੱਲ ਦੱਸ ਦਿਆਂ ਵੀ ਜਿਹੜੇ ਭਰਾ ਮੈਨੂੰ ਕਹਿੰਦੇ ਸੀਗੇ ਨਾ ਵੀ ਤੂੰ ਕਿਸੇ ਲਈ ਕੀ ਕੀਤਾ, ਕਮੈਂਟਾਂ 'ਚ ਕਹਿੰਦੇ ਸੀ ਆ ਕੇ, ਜੋ ਮੈਂ ਕੀਤਾ ਨਾ, ਜੋ ਮੈਂ ਚਾਹੁੰਦਾ ਸੀ, ਭਾਵੇਂ ਮੇਰੇ ਕਹਿਣ ਨਾਲ ਹੋਇਆ ਭਾਵੇਂ ਨਹੀਂ ਹੋਇਆ। ਕੁਛ ਭਰਾ ਕਹਿੰਦੇ ਸੀਗੇ ਤੇਰੇ ਭੌਂਕਣ ਨਾਲ ਕੁਛ ਨਹੀਂ ਹੋਣਾਗਾ। ਕੁਛ ਭਰਾ ਐਵੇਂ ਵੀ ਕਹਿੰਦੇ ਸੀਗੇ। ਕੁਛ ਭਰਾ ਕਹਿੰਦੇ ਸੀਗੇ ਵੀ ਸਾਨੂੰ ਗ੍ਰੰਥੀ ਸਿੰਘਾਂ ਦੀ ਜ਼ਰੂਰਤ ਹੀ ਨਹੀਂ ਗੀ। ਕੁਛ ਭਰਾ ਕਹਿੰਦੇ ਸੀਗੇ ਵੀ ਗਰੀਬਾਂ ਦੀ ਮਦਦ ਕਰਕੇ ਨਾ ਅਸੀਂ ਮੰਗਤੇ ਤਿਆਰ ਕਰਦੇ ਹਾਂ। ਇਹ ਗੱਲਾਂ ਕਰਦੇ ਸੀ ਜਦ ਮੈਂ ਕਹਿੰਦਾ ਸੀ ਨਾ ਵੀ ਕਿਸੇ ਗਰੀਬ ਦੀ ਮਦਦ ਕਰਿਆ ਕਰੋ ਭਰਾਵੋ, ਅਸੀਂ ਵਿਆਹਾਂ ਸ਼ਾਦੀਆਂ ਤੇ ਅਸੀਂ ਇੰਨਾ ਇੰਨਾ ਖਰਚਾ ਕਰਦੇ ਹਾਂ, ਵਿਆਹਾਂ ਸ਼ਾਦੀਆਂ ਤੇ ਇੰਨਾ ਖਰਚਾ ਕਰਦੇ। ਤੇ ਮੈਨੂੰ ਕਈ ਭਰਾਵਾਂ ਨੇ ਕਮੈਂਟ ਕੀਤਾ ਸੀ, ਕਹਿੰਦੇ ਤੈਨੂੰ ਤੇਰੇ ਕੀ ਚਲੂਣੇ ਲੜਦੇ ਆ, ਕੋਈ ਪੈਸਾ ਲਾਉਂਦਾ ਤਾਂ ਪੱਲਿਓਂ ਲਾਉਂਦਾ। ਲਾਓ ਬਈ ਲਾਓ, ਬਹੁਤ ਵਧੀਆ ਗੱਲ ਆ, ਲਾਣੇ ਚਾਹੀਦੇ ਵੀ ਆ, ਪੈਸੇ ਲਾਉਣੇ ਚਾਹੀਦੇ ਵੀ ਆ, ਕਿਉਂ ਨਹੀਂ ਲਾਣੇ ਚਾਹੀਦੇ? ਲਾਣੇ ਚਾਹੀਦੇ ਆ ਵਿਆਹਾਂ ਸ਼ਾਦੀਆਂ ਤੇ, ਲਾਣੇ ਕਿਉਂ ਨਹੀਂ ਚਾਹੀਦੇਗੇ? ਖੁੱਲ੍ਹ ਕੇ ਲਾਓ, ਖੁੱਲ੍ਹ ਕੇ। ਗਰੀਬ ਦੀ ਮਦਦ ਨਹੀਂ ਕਰਨੀ, ਮੰਗਤੇ ਬਣ ਜਾਣਗੇ ਉਹ, ਮੰਗਤੇ ਨਹੀਂ ਬਣ ਜਾਣਗੇ। ਜਿਹੜੀ ਗੱਲ ਮੈਂ ਕਹਿੰਦਾ ਸੀ ਨਾ, ਅੱਜ ਮੇਰੇ ਨਾਲ ਕਸਮ ਨਾਲ ਦਿਲ ਦੀ ਗੱਲ ਹੋਈ ਆ। ਜਿਹੜੇ ਕਹਿੰਦੇ ਸੀ ਵੀ ਤੇਰੇ ਭੌਂਕਣ ਤੂੰ ਕੀ ਕੀਤਾ, ਮੈਂ ਬਾਈ ਆਹ ਕੀਤਾ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣਾ, ਮੈਂ ਆਹ ਕੀਤਾ। ਜੇ ਇਹ ਮੇਰੇ ਕਹੇ ਤੋਂ ਨਹੀਂ ਨਾ ਹੋਇਆ, ਲੇਕਿਨ ਮੇਰੇ ਦਿਲ ਦੀ ਜ਼ਰੂਰ ਹੋਈ ਆ ਗੱਲ ਇਹ। ਜਿਹੜੇ ਭਰਾ ਸਾਹਮਣੇ ਆ ਰਹੇ ਆ ਨਾ ਹੁਣ, ਹਜੇ ਆ ਨਹੀਂ ਰਹੇ, ਆਣਗੇ, ਹਜੇ ਹੋਰ ਆਣਗੇ, ਹਜੇ ਹੋਰ ਭਰਾ ਵੀ ਆਣਗੇ। ਇਹ ਨਹੀਂ ਵੀ ਮੇਰੇ ਕੋਲ ਪੈਸਾ ਹੈ ਨਹੀਂ ਤਾਂ ਕਿਸੇ ਕੋਲ ਵੀ ਹੈ ਨਹੀਂ। ਜੇ ਤੁਸੀਂ ਦਿਆਲੂ ਨਹੀਂ ਜਾਂ ਮੈਂ ਦਿਆਲੂ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਵੀ ਕੋਈ ਵੀ ਨਹੀਂਗਾ। ਸਾਰੇ ਲੋਕ ਐਂ ਕਹਿਣਗੇ ਵੀ ਹਾਂ ਭਾਈ ਅਸੀਂ ਅਸੀਂ ਇਹਨਾਂ ਤੋਂ ਕੀ ਲੈਣਾ ਗ੍ਰੰਥੀਆਂ ਤੋਂ, ਅਸੀਂ ਗਰੀਬਾਂ ਦੀ ਮਦਦ ਕਿਉਂ ਕਰੀਏ, ਗਰੀਬਾਂ ਨੂੰ ਤਾਂ ਰੱਬ ਨੇ ਗਰੀਬ ਬਣਾਇਆ, ਹਨਾ। ਜਿਹੜੇ ਇਹ ਗੱਲਾਂ ਕਰਦੇ ਸੀ ਨਾ, ਅੱਜ ਆ ਵੀਡੀਓ ਵੇਖੋ, ਇਹ ਮੇਰੇ ਮਨ ਦੀ ਗੱਲ ਹੈ। ਤੇ ਵੀਡੀਓ ਨੂੰ ਆਪਣੇ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਭਾਜੀ ਹੁਣਾਂ ਨੇ ਵੀ ਕਿਹਾ ਆ, ਤੇ ਭਾਜੀ ਹੁਣਾਂ ਦਾ ਫੋਨ ਨੰਬਰ ਜੇ ਕਿਸੇ ਭਰਾ ਨੇ ਮਦਦ ਕਰਨੀ ਚਾਹੁੰਦਾ ਕੋਈ, ਠੀਕ ਆ, ਕਿਸੇ ਗਰੀਬ ਪਰਿਵਾਰ ਦੀ, ਔਰ ਨੰਬਰ ਦੋ ਭਾਜੀ ਹੁਣਾਂ ਨਾਲ ਗੱਲ ਕਰਨੀ ਚਾਹੁੰਦਾ ਕੋਈ ਗਰੀਬ ਪਰਿਵਾਰ, ਫਿਲਹਾਲ ਇਹ ਗ੍ਰੰਥੀ ਸਿੰਘਾਂ ਦੇ ਘਰ ਬਣਵਾ ਰਹੇ ਆ, ਬਹੁਤ ਵਧੀਆ ਸੇਵਾ ਕਰ ਰਹੇ ਆ ਇਹ। ਮੈਂ ਕਹਿੰਦਾ ਕਿਆ ਬਾਤ ਆ। ਮੈਂ ਜਿੱਦਾਂ ਕਹਿੰਦੇ ਨਾ ਰੱਬੋਂ ਹੀ ਵੀਡੀਓ ਕੋਈ ਮੇਰੇ ਨਾਲ ਸਾਹਮਣੇ ਜਿੱਦਾਂ ਕੋਈ ਚੀਜ਼ ਆਉਂਦੀ ਆ, ਰੱਬੋਂ ਹੀ ਮੇਰੇ ਸਾਹਮਣੇ ਆਈ ਵੀਡੀਓ ਇਹ, ਤਾਂ ਮੈਂ ਇੱਕਦਮ ਕੀ ਕਹਿੰਦੇ ਹੁੰਦੇ ਅੰਗਰੇਜ਼ੀ ਦੇ ਵਿੱਚ ਉਹ ਐਕਸਾਈਟਿਡ ਕੀ ਕਹਿੰਦੇ ਹੁੰਦੇ, ਇਦਾਂ ਦਾ ਕੁਝ ਕਹਿੰਦੇ ਹੁੰਦੇ ਆ ਹਨਾ, ਵੀ ਮੈਂ ਉਹ ਹੋ ਗਿਆ। ਮੈਂ ਕਿਹਾ ਨਹੀਂ ਆਹ ਵੀਡੀਓ, ਫਿਰ ਪ੍ਰੋਬਲਮ ਕੀ ਹੋਈ ਆ, ਵੀਡੀਓ ਡਾਊਨਲੋਡ ਨਾ ਹੋਵੇ। ਮੈਂ ਸਹੀ ਦੱਸ ਰਿਹਾ, ਡਾਊਨਲੋਡ ਨਾ ਹੋਵੇ। ਗੂਗਲ ਤੇ ਮੈਂ ਬੜੀ ਟਰਾਈ ਕੀਤੀ ਵੀ ਕਿੱਦਾਂ ਹੋਊਗੀ ਕਿੱਦਾਂ ਹੋਊਗੀ, ਤੇ ਆਮ ਨਾਰਮਲ ਸੌਫਟਵੇਅਰ ਹੁੰਦੇ ਆ ਉਹਨਾਂ 'ਚ ਹੋ ਜਾਂਦੀਆਂ ਸਾਰੀਆਂ, ਪਰ ਇਹ ਨਾ ਹੋਵੇ। ਬੜਾ ਮੱਥਾ ਮਾਰਿਆ, ਦੋ ਘੰਟਿਆਂ ਬਾਅਦ ਇੱਕ ਸੌਫਟਵੇਅਰ ਲੱਭਿਆ ਜਿੱਥੋਂ ਮੈਨੂੰ ਡਾਊਨਲੋਡ ਕੀਤਾ। ਅੱਜ ਕਸਮ ਨਾਲ ਮੈਨੂੰ ਇੰਨੀ ਕੁ ਖੁਸ਼ੀ ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਆ। ਤੇ ਵੀਡੀਓ ਨੂੰ ਆਪਣੇ ਨੂੰ ਨਾ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਂ ਜਿਹੜੇ ਭਰਾ ਮੈਨੂੰ ਕਮੈਂਟਾਂ ਕਰਦੇ ਸੀ ਨਾ ਵੀ ਤੇਰੇ ਭੌਂਕਣ ਨਾਲ ਕੁਝ ਨਹੀਂ ਹੋਣਾ, ਤੂੰ ਕਿਸੇ ਲਈ ਕੀ ਕੀਤਾ, ਜਿਹੜੇ ਮੈਨੂੰ ਕਹਿੰਦੇ ਸੀਗੇ, ਭਾਈ ਸਾਹਿਬ ਬੋਲਣ ਨਾਲ ਹੀ ਹੁੰਦਾ ਸਭ ਕੁਝ। ਜੇ ਤੁਸੀਂ ਬੋਲੋਗੇ ਨਹੀਂ ਨਾ, ਕਿਸੇ ਨੂੰ ਦੁੱਖ ਨਹੀਂ ਦੱਸੋਗੇ ਆਪਦਾ, ਆਪਦੇ ਅੰਦਰ ਦੀ ਆਵਾਜ਼, ਆਪਦੇ ਅੰਦਰ ਦੀ ਗੱਲ ਨਹੀਂ ਦੱਸੋਗੇ, ਤਾਂ ਕੌਣ ਸਾਹਮਣੇ ਆਊਗਾ ਤੁਹਾਡੇ? ਚਲੋ ਇਹ ਭਰਾ ਮੇਰੀ ਗੱਲ ਸੁਣ ਕੇ ਨਹੀਂ ਆਏ, ਮੈਨੂੰ ਨਹੀਂ ਪਤਾ ਇਸ ਇਹ ਭਰਾਵਾਂ ਦੇ ਮਨ ਮੇਰ ਕਿੱਥੋਂ ਪਈ ਆ, ਠੀਕ ਆ, ਵੀ ਇੱਧਰਲੇ ਪਾਸੇ ਇਹਨਾਂ ਨੇ ਪੈਰ ਪੁੱਟਿਆ ਇਹ ਇਸ ਗੱਲ ਵੱਲ। ਲੇਕਿਨ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੀ ਮੇਰੀ ਸੋਚ ਵਰਗੇ ਲੋਕ ਬਹੁਤ ਬੈਠੇ ਆ। ਅੱਜ ਮੈਂ ਤਾਂ ਮੈਂ ਤਾਂ ਖੁਦ ਕਹਿਣਾ ਵੀ ਮੈਨੂੰ YouTube ਤੋਂ ਦੇਖੋ ਜੀ, ਮੈਂ ਇੱਥੇ ਮੈਂ ਰਹਿਣਾ ਵਿਦੇਸ਼ 'ਚ, ਇੱਥੇ ਇੰਨੀ ਕਮਾਈ ਹੈ ਨਹੀਂ ਗੀ, ਆਪਦੇ ਬੱਚਿਆਂ ਦੀਆਂ ਫੀਸਾਂ, ਘਰਾਂ ਦੇ ਖਰਚੇ, ਪੱਚੀ ਤੀਹ ਹਜ਼ਾਰ ਨਾਲ ਤੁਹਾਨੂੰ ਪਤਾ ਵੀ ਕੀ ਚੱਲਦਾ ਆ, ਠੀਕ ਆ। ਇੰਨਾ ਕੁ ਕਮਾਉਂਦੇ, ਇੰਨੀਆਂ ਕੁ ਤਨਖਾਹਾਂ ਆ ਇੱਥੇ, ਇੰਨਾ ਕੁਛ ਹੀ ਲੱਭਦਾ ਆ, ਠੀਕ ਆ ਜੀ। ਮਾਲਕ ਮਿਹਰ ਕਰੇ ਤਾਂ ਜਿਹੜੇ ਕਹਿੰਦੇ ਸੀ ਹੁਣ ਪੰਜਾਬ 'ਚ ਆ ਕੇ ਤੂੰ ਕਰ ਕੁਛ, ਮੈਨੂੰ ਕਹਿੰਦੇ ਜੇ ਕਰਨਾ ਨਾ, ਕਈ ਭਰਾ ਕਮੈਂਟ ਕਰਦੇ ਕਹਿੰਦੇ ਪੰਜਾਬ 'ਚ ਆ ਕੇ ਕਰ ਕੁਛ। ਇਹ ਪੰਜਾਬ 'ਚ ਆਉਣ ਦੀ ਲੋੜ ਹੀ ਨਹੀਂ, ਬੋਲਣ ਵਾਲਾ ਚਾਹੀਦਾ ਬੰਦਾ। ਸਾਡੇ ਕੋਲੇ ਸਾਧਨ ਆ, ਸੋਸ਼ਲ ਮੀਡੀਆ ਆ, ਪੰਜਾਬ 'ਚ ਆ ਕੇ ਕੀ ਕਰਾਂਗੇ? ਪੰਜਾਬ 'ਚ ਵੀ ਆਵਾਂਗੇ, ਕੋਈ ਗੱਲ ਨਹੀਂ। ਪੰਜਾਬ ਨਾਲ ਮੈਨੂੰ ਬਹੁਤ ਪਿਆਰ ਆ। ਮੈਂ ਚਾਹੁੰਦਾ ਵੀ ਉੱਥੇ ਯੂਪੀ ਤੋਂ ਆ ਕੇ ਲੋਕਾਂ ਨੇ ਰਾਸ਼ਨ ਕਾਰਡ ਬਣਾ ਲਏ, ਤੁਸੀਂ ਯਾਰ ਮੇਰਾ ਰਾਸ਼ਨ ਕਾਰਡ ਨਹੀਂ ਬਣਾ ਸਕਦੇਗੇ? ਉਹਨਾਂ ਨੂੰ ਕਿੱਲਿਆਂ ਦੇ ਕਿੱਲੇ ਜ਼ਮੀਨ ਦੇ ਘਰ ਪਾ ਕੇ ਦੇ ਸਕਦੇ ਆ, ਤੇ ਇੱਕ ਸਰਦਾਰ ਬੰਦੇ ਨੂੰ ਮਤਲਬ ਕਿ ਜੱਟ ਚੜ੍ਹਦਾ ਮੂੰਹ ਤੇ ਫੇਰ ਬਾਰ-ਬਾਰ ਵੀ ਇੱਕ ਪੰਜਾਬੀ ਬੰਦੇ ਨੂੰ ਤੁਸੀਂ ਘਰ ਪਾ ਕੇ ਨਹੀਂ ਦੇ ਸਕਦੇ? ਉੱਥੇ ਦੇ ਸਕਦੇ ਹੋ। ਹੁਣ ਮੈਂ ਆਉਂਗਾ ਪੰਜਾਬ, ਤਾਂ ਪੰਜਾਬ ਆ ਕੇ ਮੈਂ ਵੀਡੀਓ ਕਰੂੰਗਾ ਵੀ ਮੈਂ ਆ ਗਿਆ ਪੰਜਾਬ, ਠੀਕ ਆ, ਲੁਧਿਆਣੇ 'ਚ, ਤੇ ਹੁਣ ਮੈਨੂੰ ਘਰ ਬਣਾ ਕੇ ਦਿਓ। ਜਿਹੜੇ ਕਹਿੰਦੇ ਸੀ ਨਾ ਵੀ ਪੰਜਾਬ ਆ ਕੇ ਕਰ ਕੁਛ, ਮੈਂ ਤਾਂ ਬਾਈ YouTube ਤੇ ਬੋਲ ਕੇ ਕਰਤਾ ਜੋ ਕਰਨਾ ਸੀ, ਠੀਕ ਆ। ਮੇਰੇ ਮਨ ਦੀ ਇਹ ਖੁਆਇਸ਼ ਸੀਗੀ ਵੀ ਇਦਾਂ ਹੋਵੇ, ਤਾਂ ਹੋ ਰਿਹਾ ਔਰ ਹੋਊਗਾ। ਜਿਹੜੇ ਅਸੀਂ ਕਹਿੰਦੇ ਆ ਨਾ ਵੀ ਸਿੱਖ ਧਰਮ ਦੇ ਲੋਕ ਈਸਾਈ ਧਰਮ ਵੱਲ ਜਾਈ ਜਾਂਦੇ ਆ, ਇਦਾਂ ਜਾਈ ਜਾਂਦੇ ਆ, ਬਾਈ ਇਹ ਬੋਲਣਾ ਪੈਣਾ, ਇਹ ਦੱਸਣਾ ਪੈਣਾ ਆ। ਜ਼ਰੂਰੀ ਨਹੀਂ ਹੁੰਦਾਗਾ ਵੀ ਜਿਹਦੇ ਕੋਲ ਪੈਸਾ ਉਹ ਹੀ ਵਧੀਆ ਗੱਲ ਕਰਦਾ, ਉਹਦਾ ਦਿਮਾਗ ਬਹੁਤ ਕੰਮ ਕਰਦਾ। ਕੱਲ੍ਹ ਕਿ ਪਰਸੋਂ ਆਪਾਂ ਇੱਕ ਵੀਡੀਓ ਕੀਤੀ ਸੀਗੀ, ਉਹ 'ਚ ਮੈਂ ਗੱਲ ਦੱਸੀ ਸੀਗੀ, ਉਹ ਭਰਾ ਨੇ ਵੀ ਇਹ ਗੱਲ ਦੱਸੀ ਸੀ, ਔਰ ਉਹ ਗੱਲ ਮੈਂ ਹਰ ਵੀਡੀਓ 'ਚ ਹੀ ਕਹਿੰਦਾ ਹੁੰਦਾ ਵੀ ਧਰਮ ਬਦਲਣ ਦਾ ਕਾਰਨ ਕੀ ਆ। ਇਹ ਜ਼ਰੂਰ ਦੇਖੋ, ਇੱਕ ਬੰਦਾ ਹੁੰਦਾ ਸਿਦਕ ਤੇ ਟਿਕਿਆ ਹੁੰਦਾ ਆ, ਇੱਕ ਬੰਦਾ ਸਿਦਕ ਤੇ ਟਿਕਿਆ ਆ ਵੀ ਨਹੀਂ ਜੋ ਮਰਜ਼ੀ ਹੋ ਜੇ ਮੈਂ ਆਪਣਾ ਧਰਮ ਚੇਂਜ ਨਹੀਂ ਕਰਨਾਗਾ। ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਦਾ, ਮੈਂ ਸਿਦਕ ਤੇ ਟਿਕਿਆ ਹੋਇਆ ਆ। ਮੇਰੇ ਬੱਚੇ, ਮੇਰੀ ਵਾਈਫ, ਮੇਰਾ ਪਰਿਵਾਰ ਸਾਰਾ ਹੀ, ਉਹ ਕਹਿੰਦੇ ਠੀਕ ਆ, ਜੋ ਹੈਗਾ ਜਿੰਨਾ ਹੈਗਾ ਮਾਲਕ ਦਿੰਦਾ ਜਿੰਨਾ ਠੀਕ ਆ। ਪਰ ਹੁਣ ਮੰਨ ਲਓ ਵੀ ਮੈਂ ਤਾਂ ਟਿਕਿਆ ਹੋਇਆ ਆ ਵੀ ਠੀਕ ਆ, ਪੱਚੀ ਤੀਹ ਹਜ਼ਾਰ ਰੁਪਈਆ ਬਹੁਤ ਆ, ਠੀਕ ਆ, ਗੁਜ਼ਾਰਾ ਚੱਲੀ ਜਾਂਦਾ। ਪਰ ਮੰਨ ਲਓ ਮੇਰੀ ਵਾਈਫ ਨਹੀਂ ਕਿ ਮੇਰੀ ਵਾਈਫ ਨੂੰ ਗੱਡੀ ਚਾਹੀਦੀ ਹੈ, ਕਹਿੰਦੇ ਗੱਡੀ ਲਿਆਓ, ਉਹਨਾਂ ਕੋਲ ਗੱਡੀ ਆ, ਉਹਦੇ ਕੋਲ ਉਹ ਆ, ਉਹਨਾਂ ਨੇ ਆਹ ਕਰ ਲਿਆ, ਉਹਨਾਂ ਨੇ ਉਹ ਕਰ ਲਿਆ। ਮਰਦਾ ਫਿਰ ਬੰਦਾ ਪਤਾ ਕੀ ਕਰਦਾ ਹੁੰਦਾ, ਫਿਰ ਇਹ ਕਰਦਾ ਹੁੰਦਾ ਪਰਿਵਾਰ ਦਾ ਬੜਾ ਦੁੱਖ ਹੁੰਦਾ ਆ, ਠੀਕ ਆ। ਕਈ ਕਹਿੰਦੇ ਆ, ਫਿਰ ਡਾਇਲੋਗ ਮਾਰਨਗੇ, ਗੁਰੂ ਸਾਹਿਬ ਨੇ ਤਾਂ ਐਂ ਕਰਤਾ ਸੀ, ਤੇ ਜਦੋਂ ਗੱਲ ਆਪਦੇ ਤੇ ਆਉਂਦੀ ਆ ਫਿਰ ਕਹਿੰਦੇ ਅਸੀਂ ਕਿਹੜਾ ਗੁਰੂ ਸਾਹਿਬ ਵਰਗੇ ਆ, ਅਸੀਂ ਉਹਨਾਂ ਦੀ ਰੀਸ ਥੋੜ੍ਹੀ ਕਰ ਸਕਦੇ ਆ। ਤੇ ਰੀਸ ਜਿਹੜਾ ਮੇਰੇ ਵਰਗਾ ਬੋਲਦਾ ਉਹੀ ਕਰ ਸਕਦਾ, ਅਸੀਂ ਕਹਿਣਗੇ ਉਹਨਾਂ ਦੀ ਰੀਸਾਂ ਨਹੀਂ ਕਰ ਸਕਦੇ। ਜੇ ਕਹਿ ਦੋ ਨਾ ਵੀ ਗੁਰੂ ਸਾਹਿਬ ਨੇ ਆਪਦਾ ਸਾਰਾ ਕੁਛ ਵਾਰਤਾ ਸੀਗਾ, ਗਰੀਬਾਂ ਨੂੰ, ਗਰੀਬਾਂ ਦੇ ਸਿਰਾਂ ਤੇ ਪੱਗਾਂ ਧਰੀਆਂ ਗੁਰੂ ਸਾਹਿਬ ਨੇ, ਠੀਕ ਆ, ਉਹਨਾਂ ਨੂੰ ਸਰਦਾਰ ਬਣਾਇਆ, ਵੀ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਨੀਵੀਂ ਜਾਤੀ ਦੇ ਆ ਤੇ ਫਲਾਣੇ ਆ ਤੇ ਢਮਕਾਣੇ ਆ, ਆ ਚੱਲ ਅੱਜ ਵੀ ਉਹੀ ਕੁਛ ਰਿਹਾ, ਚੱਲ ਅੱਜ ਵੀ ਉਹੀ ਕੁਛ ਰਿਹਾ ਆ। ਤੇ ਉਹਨਾਂ ਤੇ ਪੱਗਾਂ ਬਣਾਈਆਂ ਸੀ, ਸਰਦਾਰ ਬਣਾਇਆ ਸੀ ਉਹਨਾਂ ਨੂੰ, ਆਪਦਾ ਸਭ ਕੁਛ ਕੁਰਬਾਨ ਕੀਤਾ ਸੀ। ਉਦੋਂ ਗੱਲ ਆ ਜਾਂਦੀ, ਉਦੋਂ ਕਹਿੰਦੇ ਅਸੀਂ ਕਿਹੜਾ ਉਹ, ਅਸੀਂ ਉਹਨਾਂ ਦੀ ਰੀਸ ਥੋੜ੍ਹੀ ਕਰ ਸਕਦੇ ਹਾਂ। ਫਿਰ ਅਸੀਂ ਕਰ ਸਕਦੇ ਹਾਂ। ਜਿਹੜਾ ਧਰਮ ਚੇਂਜ ਕਰਦਾ ਉਹਨੂੰ ਕਹਿੰਦੇ ਜੀ ਸਿਦਕ ਤੇ ਰਹੇ ਸੀ, ਗੁਰੂ ਸਾਹਿਬ ਦਾ ਸਿਦਕ ਦੇਖੋ। ਅਸੀਂ ਤਾਂ ਗੁਰੂ ਸਾਹਿਬ ਦਾ ਸਿਦਕ ਦੇਖੀਏ, ਤੁਸੀਂ ਨਹੀਂ ਦੇਖਣਾ। ਤੁਸੀਂ ਤੁਸੀਂ ਜਿਨ੍ਹਾਂ ਕੋਲ ਗੱਬਰ ਆ, ਮਾਲ ਆ, ਮਾਲਕ ਨੇ ਦਿੱਤਾ ਜਾਂ ਉਹਨਾਂ ਨੇ ਆਪ ਕਮਾਇਆ, ਤੇ ਉਹ ਉਹਨਾਂ ਨੇ ਨਹੀਂ ਵੇਖਣਾ, ਉਹਨਾਂ 'ਚ ਸਿਦਕ ਹੈ ਨਹੀਂਗਾ, ਹਨਾ। ਉਹ ਬੇਸਿਦਕੇ, ਉਹਨਾਂ ਤਾਂ ਵੱਟਾਂ ਛਿੱਲਣੀਆਂ ਹੁੰਦੀਆਂ ਆ, ਹਨਾ। ਸਾਨੂੰ ਲੜਾਈ ਝਗੜੇ ਕਲੇਸ਼ ਹੀ ਆ ਬਸ, ਹੋਰ ਕੁਛ ਨਹੀਂਗਾ। ਵੀਡੀਓ ਬਹੁਤ ਵੱਡਾ ਹੋ ਜਾਂਦਾ, ਮੈਂ ਵੀਡੀਓ ਚਾਲੂ ਕਰਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਮਜ਼ਾ ਆ ਜਾਊਗਾ ਤੁਹਾਨੂੰ ਵੀਡੀਓ ਦੇਖ ਕੇ। ਆਪਣੇ ਗੱਲ ਦੀ, ਆਪਣੇ ਦਿਲ ਦੀ ਹੋਈ ਆ, ਇੱਕ ਦਿਲ ਦੀ ਗੱਲ। ਆ ਜਾਓ, ਚੱਲ ਵੀਰ ਓਏ।
ਕਰਦੀ ਹਾਂ ਇਸ ਸਵਰਨਜੀਤ ਵੀਰ ਜੀ ਦਾ, ਬਾਕੀ ਸਾਰੀ ਟੀਮ ਦਾ ਹੀ ਬਹੁਤ ਧੰਨਵਾਦ ਕਰਦੀ ਦਿਲੋਂ ਦਿਲੋਂ। ਮਹਾਰਾਜ ਜੀ ਨੂੰ ਤੰਦਰੁਸਤੀ ਬਖਸ਼ੇ। ਸੱਚੀ ਗੱਲ, ਜਿਹੜੇ ਹੋਰ ਵੀ ਦਇਆਵਾਨ ਉਹ ਵੀ ਵੀਰ ਉਹਨਾਂ ਦਾ ਸਾਥ ਦੇਣ। ਮੈਂ ਬੜੇ ਸੱਚੀ ਵੀਰੇ ਅੱਜ ਮੈਨੂੰ ਦੁੱਖ ਆਇਆ, ਅਰਦਾਸ ਹੁੰਦੀ ਸੀ ਵਿੱਚ ਮੇਰਾ ਮਨ ਰੋਂਦਾ ਸੀ, ਮਾਲਕ ਦਾ ਸ਼ੁਕਰ ਅਦਾ ਕਰਦੀ ਹਾਂ ਅਕਾਲ ਪੁਰਖ ਵਾਹਿਗੁਰੂ ਦਾ ਵੀ ਮਹਾਰਾਜ ਸ਼ੁਕਰ ਹੈ। ਮੈਂ ਵੀ ਅੱਜ ਕਹੂੰਗੀ ਨਾ ਮੇਰਾ ਘਰ ਬਣ ਦਿਆ। ਹਾਂਜੀ ਵੀਰ, ਬਹੁਤ ਜ਼ਿਆਦਾ ਵੀਰ ਜੀ, ਨਹੀਂ ਬਣਨਾ ਵੀਰ ਜੀ, ਕਹਿੰਦੇ ਸੀ, ਨਹੀਂ ਬਣਨਾ, ਤੂੰ ਰੋਜ਼ ਲਾਰੇ ਲਾਉਂਦੀ।
ਪਿੰਡ ਵਾਲੇ ਤਾਨੇ ਮਾਰ ਰਹੇ ਸੀਗੇ ਕਿ ਘਰ ਨਹੀਂ ਬਣੇਗਾ। ਹੈਂ? ਇਹ ਘਰ ਢਹਿਆ ਹੋਇਆ ਕਿੰਨਾ ਟਾਈਮ ਹੋ ਚੁੱਕਿਆ?
ਇਹਨੂੰ ਵਿੱਚ ਪੰਜ ਮਹੀਨੇ ਹੋ ਚੱਲੇ। ਉਹ ਵੀ ਨਾਲ ਹੀ ਸ਼ਾਮਲ ਹੋਏ ਜਿਨ੍ਹਾਂ ਤਾਨੇ ਮਾਰੇ, ਜਿਹੜੇ ਘਰੇ ਆਣ ਆਣ ਕੇ ਮੈਨੂੰ ਆਂਦੇ ਸੀ ਜਾ ਇੱਥੋਂ, ਜਾ ਇੱਥੋਂ।
ਚਲੋ ਜੀ, ਅ, ਭੈਣ ਹੁਣੀ ਪਿਛਲੇ ਪੰਜ ਮਹੀਨੇ ਤੋਂ ਇਸ ਧਰਮਸ਼ਾਲਾ ਦੇ ਵਿੱਚ ਰਹਿ ਰਹੇ ਸੀ ਨਾ, ਹਨਾ?
ਹਾਂਜੀ ਵੀਰ ਜੀ, ਹਾਂਜੀ ਵੀਰ।
ਦੇਖੋ, ਇਹ ਇਹ ਇਹਨਾਂ ਦੇ ਉੱਪਰ ਕੋਈ ਅਹਿਸਾਨ ਨਹੀਂ ਹੈ, ਇਹ ਸਾਡਾ ਫਰਜ਼ ਬਣਦਾ ਹੈ। ਸਾਨੂੰ ਗੁਰੂ ਪਾਤਸ਼ਾਹ ਨੇ ਹਮੇਸ਼ਾ ਸਿ- ਸਿਖਾਇਆ ਵੀ ਹੈ ਔਰ ਦੱਸਿਆ ਵੀ ਹੈ ਕਿ ਜਿਨ੍ਹਾਂ ਨੂੰ ਕਿਤੇ ਘੱਟ ਰਹਿ ਗਿਆ, ਕਮਜ਼ੋਰ ਵਰਗ ਤੋਂ ਰਹਿ ਗਿਆ, ਮੋਢਾ ਅਸੀਂ ਲਾਉਣਾ ਨਾ। ਸਾਨੂੰ ਪਰਮਾਤਮਾ ਨੇ ਬਹੁਤ ਕੁਝ ਬਖਸ਼ਿਆ ਹੈ। ਸਾਡਾ
ਸੁਣੋ ਸੁਣੋ ਇਸ ਵੀਰ ਦੀਆਂ, ਇਸ ਸੋਹਣੇ ਵੀਰ ਦੀਆਂ ਗੱਲਾਂ ਸੁਣੋ, ਠੀਕ ਆ। ਮੇਰਾ ਕਹਿਣ ਦਾ ਥੋੜਾ ਸਟਾਈਲ ਹੋਰ ਤਰ੍ਹਾਂ ਦਾ ਆ, ਇਹਨਾਂ ਦਾ ਸਟਾਈਲ ਹੋਰ ਤਰ੍ਹਾਂ ਦਾ ਆ। ਬੂਟਾ ਅਸੀਂ ਲਾਉਣਾ, ਬੂਟਾ ਅਸੀਂ ਲਾਉਣਾ। ਜੇ ਬੂਟਾ ਉਖੜ ਰਿਹਾ ਹੈ ਨਾ ਤਾਂ ਉਹਨੂੰ ਅਸੀਂ ਸੰਭਾਲਣਾ ਆ। ਅਸੀਂ ਅਸੀਂ ਕੋਈ ਵੀ ਕੌਮ ਆ, ਲਾ ਲਓ ਇੱਕ ਫੌਜ ਆ ਕਿਸੇ ਦੇਸ਼ ਦੀ, ਤਾਂ ਉਹ ਇੱਕ ਪਰਿਵਾਰ ਆ। ਜਿਹੜੀ ਕੌਮ ਆ, ਧਰਮ ਆ, ਉਹ ਇੱਕ ਪਰਿਵਾਰ ਆ। ਤੇ ਜੇ ਸਾਨੂੰ ਇਹ ਸਮਝ ਨਹੀਂ ਆਉਂਦਾ ਤਾਂ ਫੇਰ ਸਾਨੂੰ ਬਣਦੀ ਕੀ ਲੋੜ ਆ, ਪੱਗਾਂ ਬੰਨਣ ਦੀ ਕੀ ਲੋੜ ਆ? ਵੱਡੇ ਵੱਡੇ ਦਾੜੇ ਛੱਡ ਲਏ, ਬਸ ਹੋ ਗਿਆ। ਬਸ ਇੰਨਾ ਹੀ ਸਿੱਖਿਆ ਵੀ ਵੱਡਾ ਦਾੜਾ ਛੱਡ ਲੈਣਾ ਆ, ਵੱਡੀ ਸਾਰੀ ਕਿਰਪਾਨ ਪਾ ਲਓ ਇੱਕ, ਬਸ ਜੀ ਬੱਲੇ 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 ਬੱਲੇ। ਐਦਾਂ ਨਹੀਂ ਗੱਲ ਬਣਨੀਗੀ। ਆ ਵੀਰ ਦੀਆਂ ਗੱਲਾਂ ਸੁਣੋ, ਵੀਰ ਦੀਆਂ ਗੱਲਾਂ ਸੁਣੋ, ਵੀਰ ਵੀਰ ਜੀ ਕੀ ਕਹਿ ਰਹੇ ਸੁਣੋ।
ਬਣਦਾ ਲੋਕਾਂ ਨਾਲ ਸਾਂਝੇ ਕਰਦੇ ਹੋਏ ਆਪਾਂ ਉਹਨਾਂ ਨੂੰ ਮੋਢੇ ਲਾਈਏ, ਉਹਨਾਂ ਨੂੰ ਵੀ ਉੱਪਰ ਨੂੰ ਖਿੱਚੀਏ, ਹਨਾ। ਭੈਣ ਜੀ, ਇੱਥੇ ਓਪਨ 'ਚ ਹੀ ਰਹਿ ਰਹੇ ਸੀ
ਹੂੰ
ਹਾਂਜੀ ਵੀਰ ਜੀ, ਏਦਾਂ ਹੀ ਵੀਰ ਜੀ, ਇੱਥੇ ਮੰਜੇ ਡਾਈ ਦੇ ਵੀਰ।
ਤੇ ਹੁਣ ਤਾਂ ਠੰਡ ਬੜੀ ਹੈ। ਆ ਛੋਟੀ ਬੱਚੀ ਛੋਟੀ ਹੈ?
ਹਾਂਜੀ ਵੀਰ ਜੀ, ਮੇਰੀ ਬੇਟੀ ਵੀਰ ਜੀ।
ਕਿਆ ਨਾਮ ਹੈ ਇਹਦਾ? ਹਾਂ,
ਜਿਸ ਦਾ ਨਾਮ ਦੱਸੋ ਆਪਣਾ। ਜਸਵਿੰਦਰਬੀਰ ਕੌਰ ਅੰਕਲ।
ਸਤਿੰਦਰਬੀਰ ਸਤਿੰਦਰਬੀਰ ਕੌਰ।
ਹਾਂ, ਸਤਿੰਦਰਪ੍ਰੀਤ ਕੌਰ। ਭੈਣ ਜੀ, ਇੱਥੇ ਠੰਡ ਲੱਗਦੀ ਹੋਵੇਗੀ ਛੋਟੇ ਬੱਚੇ ਨੂੰ?
ਬਹੁਤ ਜ਼ਿਆਦਾ ਵੀਰ ਜੀ, ਹਾਲੇ ਰਜਾਈਆਂ ਵੀ ਨਹੀਂ ਹੈ, ਕੰਬਲ ਆ। ਸੱਚੀ ਗੱਲ ਵੀਰ ਜੀ, ਜਦੋਂ ਠੰਡ ਲੱਗਦੀ ਨਾ, ਐਂ ਗੁੱਚੀ ਹੋ ਕੇ ਸੱਚੀ ਗੱਲ ਪਏ ਹੁੰਦੇ ਰਾਤ ਨੂੰ।
ਰਜ਼ਾਈਆਂ ਵੀ ਨਹੀਂ ਹੈ?
ਰਜਾਈਆਂ ਵੀ ਨਹੀਂ ਵੀਰ, ਸੱਚੀ ਗੱਲ ਵੀਰ ਜੀ।
ਸੱਚੀ?
ਹੋਵੇ ਲੋ ਕੰਬਲਾਂ ਚ ਵੀਰ ਜੀ, ਆਵੇ ਲੋ, ਆਵੇ ਵਿੱਚ ਕੰਬਲਾਂ ਆ, ਵੇਖੋ ਆ ਜਿਹੜਾ ਨਾ ਮੈਂ ਆਧਾਰ ਆ ਵੇਖੋ
ਆਇਓ, ਕਿਸੇ ਦੀ ਮਜਬੂਰੀ ਮਜਬੂਰੀ ਨਹੀਂ ਹੈ ਨਾ।
ਧਾਰ ਕਰਾਪ ਲੈ ਕੇ ਕਿੱਥੋਂ ਆਏ ਆ, ਸੱਚੀ ਗੱਲ
ਇਹ ਦਿਖਾਉਣ ਦਾ ਮਕਸਦ ਇਹੀ ਹੈ ਕਿ ਹਾਲਾਤ ਕਿਆ ਨੇ, ਹਨਾ। ਇਹ ਉਹ ਸਰਦੀਆਂ ਦਾ ਟਾਈਮ ਹੈ ਜਿੱਥੇ ਪੰਜਾਹ ਪੰਜਾਹ ਲੱਖ ਵਿਆਹਾਂ ਤੇ ਲੱਗ ਰਿਹਾ ਨਾ, ਪੰਜਾਹ ਪੰਜਾਹ ਲੱਖ ਵਿਆਹਾਂ ਤੇ ਲੱਗ ਰਿਹਾ। ਸਾਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਸਮਾਜ ਦਾ ਹਾਲ ਕਿਆ ਨਾ।
ਹੂੰ ਹੂੰ
ਜਿਹੜੇ ਥੋੜੇ ਜਿਹੇ ਕਮਜ਼ੋਰ ਵਰਗ ਤੋਂ ਨੇ, ਉਹਨਾਂ ਨੂੰ ਮੋਢਾ ਅਸੀਂ ਲਾਣਾ ਇਕੱਠੇ ਹੋ ਕੇ।
ਹੂੰ ਹੂੰ ਅੱਛਾ, ਇੱਕ ਮੈਂ ਗੱਲ ਹੋਰ ਕਵਾਂ, ਆ ਪਿੱਛੇ ਜੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ ਨਾ, ਬੜੀਆਂ ਵੀਡੀਓ ਪਾਉਂਦੇ ਲੋਕ, ਇਹ ਇਦਾਂ ਉਹ ਇਦਾਂ, ਬੱਚੇ ਠੰਡ 'ਚ ਗੁਰੂ ਸਾਹਿਬ ਦੇ ਲਾਲ ਇਦਾਂ ਹੋਏ ਉਦਾਂ ਹੋਏ।
ਭੈਣ ਜੀ, ਕਿਵੇਂ ਲੱਗ ਰਿਹਾ ਤੁਹਾਡਾ?
ਇਹ ਸਾਰੀਆਂ ਗੱਪਾਂ ਗੱਪਾਂ ਨਾ ਰੇੜਿਆ ਕਰੋ। ਕਿਸੇ ਦੀ ਇਦਾਂ ਮਦਦ ਕਰਕੇ ਉੱਥੇ ਉਹ ਉਸ ਚੀਜ਼ ਨੂੰ ਉੱਥੇ ਮਹਿਸੂਸ ਕਰਿਆ ਕਰੋ, ਮਹਿਸੂਸ ਕਰਿਆ ਕਰੋ ਵੀ ਇਹ ਵੀ ਸਿੱਖਾਂ ਦੇ ਬੱਚੇ ਆ। ਮੈਂ ਕੋਈ ਸਿੱਖਾਂ ਦੇ ਜ਼ਰੂਰੀ ਨਹੀਂ ਕਹਿੰਦਾ, ਕੋਈ ਵੀ ਭੈਣ ਭਰਾ ਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਕੋਈ ਵੀ ਭਰਾ ਇਦਾਂ ਦਾ ਹੈਗਾ ਆ ਨਾ, ਤਾਂ ਉਹਦੀ ਮਦਦ ਕਰਿਆ ਕਰੋ ਜੇ ਤੁਹਾਨੂੰ ਦਿੱਤਾ ਮਾਲਕ ਨੇ। ਇਹ ਨਹੀਂ ਆ ਵੀ ਵੱਡ ਵੱਡੀਆਂ ਗੱਡੀਆਂ ਲੈ ਕੇ ਚੱਲ ਗਏ ਆ ਸਰਹੰਦ ਵੱਲੋਂ। ਇਹਦਾ ਮਤਲਬ ਇਹ ਨਹੀਂਗਾ ਵੀ ਲੋਕ ਕਹਿਣਗੇ ਵਾਹ ਜੀ ਵਾਹ, ਵਾਹ ਜੀ ਵਾਹ, ਹੈ ਬੜਾ ਇਹਨਾਂ ਨੂੰ ਅਫਸੋਸ ਆ ਗੁਰੂ ਸਾਹਿਬ ਦੇ ਬੱਚਿਆਂ ਦਾ, ਬੜਾ ਅਫਸੋਸ ਹੈ ਇਹਨਾਂ ਨੂੰ। ਐਦਾਂ ਕੁਛ ਨਹੀਂ ਹੋਣਾਗਾ। ਇੱਥੇ ਪਤਾ ਲੱਗਦਾ ਭਰਾ ਨੂੰ ਦੇਖੋ ਤੁਸੀਂ, ਇਹਦੇ ਭਰਾ ਦੇ ਦਿਲ ਦੇ ਅੰਦਰ ਕੀ ਆ, ਉਹਨੂੰ ਸਮਝੋ, ਸਮਝੋ ਉਹਨੂੰ ਭਰਾਵੋ, ਸਮਝੋ ਉਹਨੂੰ। ਚੱਲ ਵੀਰ ਓਏ,
ਵੀਰ ਜੀ, ਬੜੀ ਮਨ ਨੂੰ ਖੁਸ਼ੀ ਹੈ ਨਾ, ਪਤਾ ਲੱਗਦਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨੂੰ ਮੈਂ ਕਰੀ ਜਾਣੀ ਮਹਾਰਾਜ ਦਿਲੋਂ ਕਰਨ ਦੀ ਆ ਵੀ।
ਵਾਹਿਗੁਰੂ, ਸ਼ਹੀਦੀਆਂ ਦੇ ਦਿਹਾੜੇ ਚੱਲ ਰਹੇ ਆ ਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ
ਅੱਜ ਉਸ ਪਿੰਡ ਖੜੇ ਆ ਜਿੱਥੇ ਕੌਮ ਦੇ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਤਪ ਸਥਾਨ ਹੈ। ਇੱਥੇ ਉਹਨਾਂ ਨੇ ਜਨਮ ਲਿਆ ਸੀਗਾ। ਬਹੁਤ ਹੀ ਇੰਪੋਰਟੈਂਟ ਵੀਡੀਓ ਹੈ, ਅੱਗੇ ਤੱਕ ਦੇਖਣਾ ਨਾ ਭੁੱਲੋ। ਕਿਉਂ? ਕਿਉਂਕਿ ਅੱਜ ਬਹੁਤ ਹੀ ਮਹਾਨ ਕਾਰਜਾਂ ਦੇ ਵਿੱਚ ਸੇਵਾ ਸਹਿਯੋਗ ਪੈ ਰਿਹਾ। ਇਹ ਉਹੀ ਪਿੰਡ ਹੈ, ਪਿੰਡ ਫੂਲਾ। ਇੱਥੇ ਹੀ ਭਾਈ ਤਾਰੂ ਸਿੰਘ ਜੀ ਦਾ ਜਨਮ ਹੋਇਆ, ਇੱਥੇ ਹੀ ਉਹ ਰਾਖਸ਼ ਵਰਗਾ ਦਸ਼ਮੇਸ਼ ਪਿਤਾ ਦੇ ਬਖਸ਼ੇ ਹੋਏ ਬਾਣੇ 'ਚ ਰਹਿਣ ਵਾਲਾ ਬੰਦਾ ਫੂਲਾ, ਉਹ ਵੀ ਇੱਥੇ ਸੀਗਾ। ਅੱਜ ਕਿਉਂ ਖੜੇ ਆ ਇਸ ਪਿੰਡ ਦੇ ਵਿੱਚ?
ਹੂੰ
ਬਹੁਤ ਜ਼ਰੂਰੀ ਸੇਵਾ ਚੱਲ ਰਹੀ ਹੈ। ਤੁਹਾਨੂੰ ਪਤਾ ਲਗਾਤਾਰ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਉਸੇ ਕੜੀ ਦੇ ਵਿੱਚ ਇੱਕ ਹੋਰ ਛੇ ਘਰ ਬਣਨੇ ਸ਼ੁਰੂ ਹੋਏ ਆ, ਜਿਹਦੇ ਵਿੱਚ ਇੱਕ ਘਰ ਇੱਥੇ ਬਣਨਾ ਸ਼ੁਰੂ ਹੋਇਆ ਨਾ। ਬਹੁਤ ਸਾਰੇ ਦਾਨੀ ਵੀਰ ਭੈਣ ਜੁੜਨਾ ਚਾਹੁੰਦੇ ਆ ਸੇਵਾਵਾਂ ਦੇ ਵਿੱਚ, ਹਨਾ, ਤੇ ਉਹਨਾਂ ਤੱਕ ਇਹ ਪਹੁੰਚ ਤੁਸੀਂ ਕਰਾਉਣੀ ਹੈ ਨਾ।
ਇਹ ਜੋ ਸੇਵਾ ਚੱਲ ਰਹੀ ਹੈ, ਇਹ ਸੈਫ ਇੰਟਰਨੈਸ਼ਨਲ ਜਿਨ੍ਹਾਂ ਨੂੰ ਲੀਡ ਕਰਦੇ ਨੇ ਰਿਸਪੈਕਟਡ ਭਾਈ ਸ਼ਮਨਦੀਪ ਸਿੰਘ ਜੀ, ਹਨਾ, ਔਰ S H S G charitable trust Mohali ਦੇ ਸਹਿਯੋਗ ਦੇ ਨਾਲ ਇਕੱਠੇ ਹੋ ਕੇ ਸਾਂਝੇ ਉਪਰਾਲੇ ਨਾਲ ਚੱਲ ਰਹੀ ਹੈ।
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜ਼ਰੂਰ।
ਸੋ ਤੁਹਾਨੂੰ ਬੇਨਤੀਆਂ ਰਹਿੰਦੀਆਂ ਕਿ ਜ਼ਰੂਰ ਦੋਨੋਂ ਸੰਸਥਾਵਾਂ ਵਿੱਚ ਪਹੁੰਚ ਕਰੋ, ਸਹਿਯੋਗ ਦਿਓ, ਹਨਾ। ਬਹੁਤ ਜ਼ਰੂਰੀ ਸੇਵਾਵਾਂ ਚੱਲ ਰਹੀਆਂ ਭੈਣ ਜੀ, ਬਹੁਤ ਹੀ ਜ਼ਿਆਦਾ ਜ਼ਰੂਰੀ ਸੇਵਾਵਾਂ ਚੱਲ ਰਹੀਆਂ ਨੇ, ਬਹੁਤ ਜ਼ਿਆਦਾ ਜ਼ਰੂਰੀ। ਛੇ ਘਰ ਲਗਾ ਹੁਣ ਇਕੱਠੇ ਸ਼ੁਰੂ ਕੀਤੇ ਗਏ, ਚਾਰ ਘਰ ਹੁਣੇ ਬਣਾ ਕੇ ਹਟੇ ਆ ਪਿਛਲੇ ਤਿੰਨ ਮਹੀਨੇ 'ਚ, ਤਿੰਨ ਮਹੀਨਿਆਂ ਦੇ ਵਿੱਚ ਆ ਹੁਣ ਅਗਲੇ ਦਸੰਬਰ ਦੇ ਹੁਣ ਦੂਆ ਹਫ਼ਤਾ ਚੱਲ ਰਿਹਾ, ਛੇ ਘਰ ਸ਼ੁਰੂ ਕਰ ਦਿੱਤੇ ਗਏ ਨੇ। ਇਹ ਛੇ ਘਰਾਂ ਦੀ ਉਸਾਰੀ ਹੋਏਗੀ, ਉਸ ਤੋਂ ਬਾਅਦ ਹੋਰ ਘਰ ਬਣਾਉਣੇ ਨੇ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਾਰੇ ਘਰ ਪੈ ਰਹੇ ਨੇ। ਸਾਨੂੰ ਸਹਿਯੋਗ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਆਨਲਾਈਨ ਸੇਵਾ ਕਰਨੀ ਬਿਲਕੁਲ ਨਾ ਭੁੱਲੋ। ਸਾਡੇ ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ। ਤੁਹਾਡੇ ਕੋਲ WhatsApp, Instagram ਔਰ YouTube ਤੇ Facebook ਤੇ ਲਗਾਤਾਰ ਮਿਲ ਰਹੇ ਨੇ।
ਹਾਂਜੀ ਵੀਰ ਜੀ, ਆਪਾਂ ਨੇ ਵੀਡੀਓ ਸ਼ੇਅਰ ਕਰਤਾ ਜੀ ਦਵਲ ਕੇ। ਹੁਣ ਗਾਂਹ ਬੰਦਿਆਂ ਦਾ ਕੰਮ ਆ, ਭੈਣਾਂ ਭਰਾਵਾਂ ਦਾ, ਉਹਨਾਂ ਨੇ ਸੰਗਤ ਨੇ ਕੀ ਕਰਨਾ, ਆਪਾਂ ਨੇ ਜਿਹੜਾ ਕਰਨਾ ਸੀ ਆਪਣਾ ਕੰਮ ਇੰਨਾ ਹੀ ਆ, ਆਪਾਂ ਕਰਤਾ ਭਰਾ ਮੇਰਿਆ। ਵੀ ਬਾਕੀ ਮਾਲਕ ਕਰੇ ਆਪਾਂ ਨੂੰ ਇੰਨੇ ਜੋਗੇ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਆਵਾਂਗੇ। ਸੋ ਮਾਲਕ ਦੀ ਮਿਹਰ ਹੋਣ ਦੀ ਗੱਲ ਹੁੰਦੀ ਆ, ਠੀਕ ਆ ਜੀ। ਹੁਣ ਇਹਨਾਂ ਨੇ ਭਾਜੀ ਹੁਣਾਂ ਨੇ ਉਪਰਾਲਾ ਕੀਤਾ ਨਾ, ਬਹੁਤ ਵਧੀਆ ਲੱਗਿਆ, ਮਨ ਨੂੰ ਬੜੀ ਸ਼ਾਂਤੀ ਹੋਈ ਹੈ। ਸ਼ਾਂਤੀ ਜਿਹਨੂੰ ਕਹਿੰਦੇ ਆ, ਜਿਹਨੂੰ ਕਹਿੰਦੇ ਨਾ ਵੀ ਦਿਮਾਗ ਰਿਲੈਕਸ ਹੋ ਗਿਆ ਮੇਰਾ ਇੱਕਦਮ, ਜਿਹਨੂੰ ਕਹਿੰਦੇ ਨਾ ਨਜ਼ਾਰੇ ਨਜ਼ਾਰੇ ਨਜ਼ਾਰੇ, ਉਹ ਉਹ ਹੋ ਗਿਆ ਦਿਮਾਗ ਨੂੰ ਇੱਕਦਮ ਨਜ਼ਾਰਿਆਂ ਵਾਲਾ ਕੰਮ ਹੋ ਗਿਆ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਭਾਈ ਹੁਣਾਂ ਦੇ ਨੰਬਰ ਮੈਂ ਫੇਸਬੁੱਕ ਤੋਂ ਚੱਕੇ ਸੀਗੇ, ਉਹ ਮੈਂ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਕਿਸੇ ਨੇ ਗੱਲਬਾਤ ਕਰਨੀ ਆ ਭਾਈ ਹੁਣਾਂ ਦੇ ਨਾਲ ਤਾਂ ਠੀਕ ਹੈ ਜੀ। ਮੈਨੂੰ ਬਹੁਤ ਵਧੀਆ ਲੱਗੀ ਆ ਗੱਲਬਾਤ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਆ। ਵੀਡੀਓ ਤੇ ਇਹ ਨਾ ਦੇਖਿਆ ਕਰੋ ਵੀ ਐਡਾਂ ਆਉਂਦੀਆਂ, ਠੀਕ ਆ, ਐਡ ਚੱਲ ਲੈਣ ਦਿਆ ਕਰੋ, ਐਡ ਨੂੰ ਸਕਿਪ ਕਰ ਦਿਆ ਕਰੋ, ਕੋਈ ਗੱਲ ਨਹੀਂ ਗੀ। ਇਹ ਐਡਾਂ ਤੋਂ ਸਾਡੀ ਮਿਹਨਤ ਸਾਨੂੰ ਮਿਲਣੀ ਆ, ਸਾਡੀ ਮਿਹਨਤ ਵੀ ਸਾਨੂੰ ਮਿਲਣੀ ਆ। ਤੇ ਮੈਂ ਤਾਂ ਕਹਿੰਦਾ ਮਾਲਕ ਮਿਹਰ ਕਰੇ, ਆਪਣੇ ਸਬਸਕ੍ਰਾਈਬਰ ਇੰਨੇ ਕੁ ਹੋਣ, ਆਪਣੀ ਗੱਲਬਾਤ ਬੜੇ ਭਰਾਵਾਂ ਨੂੰ ਚੰਗੀਆਂ ਲੱਗਦੀਆਂ ਆਪਣੀਆਂ ਗੱਲਾਂ। ਐਸੀ ਗੱਲ ਨਹੀਂ ਕਿ ਵੀ ਇਸ ਮੈਡ ਦੀਆਂ ਗੱਲਾਂ ਕਿਸੇ ਨੂੰ ਚੰਗੀਆਂ ਨਹੀਂ ਲੱਗਦੀਆਂ, ਠੀਕ ਆ। ਆਪਣੀਆਂ ਗੱਲਾਂ ਬਹੁਤ ਭਰਾਵਾਂ ਨੂੰ। ਅੱਛਾ, ਕਮਲੇ ਕਮਲੇ ਬੰਦੇ, ਅਸੀਂ ਕਮਲੇ ਜਿਹੇ ਬੰਦੇ ਆ, ਜਿਨ੍ਹਾਂ ਨੇ ਸਿਆਣੇ ਲੱਭਣੇ ਆ ਨਾ, ਉਹ ਸਿਆਣੇ ਲੱਭੋ, ਠੀਕ ਆ। ਤੇ ਜਿਨ੍ਹਾਂ ਨੂੰ ਭਾਈ ਕਮਲੇ ਚਾਹੀਦੇ ਤੇ ਆਪਾਂ ਬੈਠੇ ਆ ਬਾਈ। ਕਮੈਂਟ ਕਰਿਓ ਜਾ ਕੇ ਡਿਸਕ੍ਰਿਪਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਵੀ ਗੱਲਬਾਤ ਕਿਵੇਂ ਲੱਗੀ ਹੈ ਬਾਈ ਦੀ, ਠੀਕ ਆ ਜੀ। ਤੇ ਜਿਹੜੇ ਭਰਾ ਨੇ ਦਾਨੀ ਭਰਾ, ਠੀਕ ਆ ਜੀ, ਮੈਨੂੰ ਪਤਾ ਮੇਰੇ ਵੀਡੀਓ ਕੈਨੇਡਾ, ਆਸਟ੍ਰੇਲੀਆ ਦੇ ਵਿੱਚ, ਇੱਥੇ ਵੀ ਇਹਨਾਂ ਚੀਜ਼ ਕੰਟਰੀਆਂ 'ਚ ਵੀ ਦੇਖੇ ਜਾਂਦੇ ਆ ਤੇ ਬੜੇ ਭਰਾ ਬੈਠੇ ਆ ਉੱਥੇ, ਠੀਕ ਹੈ ਜੀ। ਮੇਰਾ ਵੀਰ ਮਦਦ ਕਰੋ, ਠੀਕ ਆ ਜੀ। ਅਸੀਂ ਫੇਰ ਹੀ ਮੁੜਨਾ, ਫੇਰ ਹੀ ਮੁੜਨਾ। ਜਿੱਦਾਂ ਭਾਜੀ ਹੁਣੀ ਕਿਹਾ ਸੀਗਾ ਵੀ ਬੂਟਾ ਅਸੀਂ ਲਾਉਣਾ, ਅਸੀਂ ਬੂਟੇ ਪੱਟਣ ਦੇ ਹੋਏ ਹਾਂ, ਇਹ ਹਕੀਕਤ ਆ ਗੱਲ ਇਹ। ਅਸੀਂ ਗਰੀਬਾਂ ਦਾ ਕਿਉਂ ਦੇਖੀਏ ਯਾਰ? ਕੋਈ ਗੱਲ ਨਹੀਂ, ਕੋਈ ਭਰਾ ਪੱਠਿਆਂ ਦੀ ਪੰਡ ਲੈ ਗਿਆ ਨਾ ਤੇ ਕਿੱਡੀ ਕੁ ਗੱਲ ਆ। ਜੇ ਕਿਸੇ ਨੇ ਬੰਨਾ ਖੁਰਚ ਲਿਆ ਤਾਂ ਕਿੱਡੀ ਕੁ ਗੱਲ ਹੋ ਜੂਗੀ। ਐਵੇਂ ਨਾ ਕਰਿਆ ਕਰੋ ਯਾਰ, ਐਵੇਂ ਨਾ ਕਰਿਆ ਕਰੋ, ਠੀਕ ਆ? ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ। ਗੱਲਾਂ ਬਾਤਾਂ ਬਹੁਤ ਆ, ਪਰ ਫਿਰ ਵੀਡੀਓ ਬਹੁਤ ਵੱਡੇ ਹੋ ਜਾਂਦੇ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.